ब्रदर, मेरी बात सुनो आप। मैंने आपको उस दिन क्या बोला था, मंडी में आपको बोला था ना?
ਰੋਕਣਾ ਟੁੱਟਣਾ।
ਵੀ ਰੋਕਣਾ ਟੁੱਟਣਾ। ਤੁਸੀਂ ਪਹਿਲਾਂ ਇੱਧਰ ਲੱਗੇ ਤੇ ਜਦੋਂ ਪੁਲਿਸ ਆਈ ਆ, ਮੁਲਾਜ਼ਮ ਆਏ ਆ ਜਾਂ ਗਾਰਡ ਆਇਆ ਵਾ, ਤੁਸੀਂ ਉੱਧਰ ਲੈ ਗਏ ਜੇ। ਤੁਹਾਨੂੰ ਮੈਂ ਉੱਦਣ ਆਖਿਆ ਜਾਂ ਤੇ ਇਹਨੂੰ ਸੜਕ ਤੇ, ਤੁਹਾਨੂੰ ਪਤਾ ਹੁਣ ਆਰਡਰ ਹੋ ਗਿਆ ਵੀ ਸੜਕ ਤੇ ਡੰਗਰ ਨਹੀਂ ਲਿਆਉਣਾ, ਨਾ ਬੱਕਰੀ ਲਿਆਉਣੀ ਹੈ, ਇਹਨੂੰ ਬੰਦ ਕਰੋ ਮੇਰੇ ਵੀਰ।
ਜ਼ਰੂਰ ਕਰ ਦੇਣੇ ਤਾਂ।
ਹਨਾ?
ਤੂੰ ਆਖਿਆ ਰੋਕਣਾ ਤੇਰਾ ਚਾਰਨ ਧੋਣੀ ਤੂੰ
ਹਾਂ, ਨਹੀਂ, ਹਾਂ, ਚਾਰਨ ਧੋਣੀ। ਮੈਂ ਹੀ ਤੁਸੀਂ ਸਾਡੇ ਯਾਰ ਕੋਈ ਦੁਸ਼ਮਣੀ ਥੋੜ੍ਹਾ, ਪਰ ਇਹਨਾਂ ਨੂੰ ਨਾ ਕੰਟਰੋਲ ਕਰੋ। ਤੁਸੀਂ ਦੋ ਜਣੇ, ਸਿਰਫ ਇੱਕ ਦੋ ਜਣੇ ਆ, ਡੰਗਰ ਤੁਹਾਡੇ ਕੋਲ ਹਜ਼ਾਰਾਂ ਹੀ ਆ, ਪਰ ਉਹਦੇ ਵਿੱਚ ਕੰਟਰੋਲ ਨਹੀਂ ਹੋ ਰਿਹਾ ਨਾ। ਬੜੇ ਬੂਟੇ ਮਿਹਨਤ ਨਾਲ ਲੱਗ ਰਹੇ ਆ। ਤੈਨੂੰ ਪਤਾ ਵੀ ਉਦਣ ਮੈਂ ਕਿਹਾ ਵਾ, ਇਹਨੂੰ ਨਾ ਖੁੱਲ੍ਹੀ ਜਗ੍ਹਾ ਤੇ ਉਸੇ ਟਿਕਾਣੇ ਤੇ ਲੈ ਜਾਓ ਜਿੱਥੇ ਤੁਹਾਡਾ ਕੋਈ ਰਹਿਣ ਬਸੇਰਾ ਹੈਗਾ, ਉੱਥੇ ਜਾ ਕੇ ਇਹਨੂੰ ਪੱਠੇ ਵੱਢ ਕੇ ਮਿਹਨਤ ਕਰੋ, ਆ ਪੱਠੇ ਉੱਥੇ ਪਾਓ, ਨਹੀਂ ਤਾਂ ਕੰਟਰੋਲ ਨਹੀਂ ਹੋਣਾ ਸਾਡੇ ਕੋਲ। ਮੈਂ ਬੰਨ੍ਹ ਲੈਣੀਆਂ ਸਾਰੀਆਂ।
ਵੈਸੇ ਅਲਾਉ ਨਹੀਂ ਹੈਗਾ।
ਹਾਂ।
ਰੋਡ ਤੇ ਡੰਗਰ ਚੜ੍ਹਨਾ ਅਲਾਉ ਨਹੀਂ ਤਾਂ।
ਇਹ ਵੀ ਆਪਣੇ ਇੱਧਰੋਂ ਇਲਾਕੇ ਦੇ ਜਿਹੜੇ ਆ ਵੀਰ ਆ, ਗਾਰਡ ਸਾਹਿਬ ਆ, ਉਹ ਵੀ ਆ, ਤੇ ਦੋ ਇਹਨਾਂ ਦੇ ਝੁੰਡ ਆ, ਨਾਰਲੀ ਪਿੰਡ ਆ। ਅੱਜ ਪਹਿਲੀ ਤਰੀਕ ਆ, ਫਸਟ ਤੇ ਬੜਾ ਬੁਰਾ ਹਾਲ ਆ। ਪ੍ਰਸ਼ਾਸਨ ਵੀ ਲਿਆਂਦਾ ਸੀ, ਪਰ ਇਹਨਾਂ ਨੂੰ ਉਹ ਬੀਬੀਆਂ ਨੂੰ ਅੱਗੇ ਕਰ ਦਿੰਦੇ ਆ, ਛੋਟੀ ਛੋਟੀਆਂ ਇਹਨਾਂ ਦੀ ਕੁੜੀਆਂ। ਤੇ ਮੈਂ ਇਹਨੂੰ ਉਦਣ ਵੀ ਕਿਹਾ ਸੀ ਵੀ ਇਸ ਤਰ੍ਹਾਂ ਬਾਜਾ ਉੱਥੋਂ ਇਹਨਾਂ ਡੇਰਾ ਚੁੱਕ ਕੇ ਹੋਰ ਕਿਤੇ ਲੈ ਆਂਦਾ। ਹੁਣ ਕੀ ਕਰਨਾ ਹੁਣ, ਇਹ ਦੱਸ ਵੀ ਕੀ ਕਰਨਾ ਹੁਣ? ਪਰਚਾ ਹੁੰਦਾ ਵਾ ਜੇ ਤੁਸੀਂ ਸੜਕ ਤੇ ਰਹੇ ਹਾਂ, ਤੁਸੀਂ ਸਾਡੇ ਕੋਈ ਦੁਸ਼ਮਣ ਨਹੀਂ ਹੈਗੇ, ਪਰ ਇੱਥੇ ਕੰਟਰੋਲ ਕਰ ਲਓ।
ਡੰਗਰ। ਕਰ ਲਈ ਆ, ਪਰ ਹੁਣ ਗੱਲ ਹਾਂ, ਅਸੀਂ ਜਾਈਏ ਕਿੱਧਰ?
ਨਹੀਂ ਤੇ ਮੈਂ ਲਿਆ ਕੇ 50 ਬੰਦੇ ਜੇ ਮੈਂ ਬੰਨ੍ਹ ਲੈਣੇ ਜੇ ਅੰਦਰ।
ਤੇ ਤੂੰ ਕੱਲਾ ਹੀ ਲੈ ਜਾ, ਅਸੀਂ 50 ਬੰਦੇ ਕੀ
ਨਹੀਂ, ਨਹੀਂ, ਪਰ ਸਾਨੂੰ ਇਹ ਸਾਡਾ ਨਾ ਨੁਕਸਾਨ ਬੜਾ ਹੁੰਦਾ।
ਨਹੀਂ, ਜੇ ਬੰਨ੍ਹ ਜਿੱਥੇ ਰੁੱਖ ਨਹੀਂ ਛੱਡਦੇ ਅਸੀਂ।
ਹਾਂ।
ਅਸੀਂ ਜਾਈਏ ਕਿੱਧਰ, ਸਾਡੇ ਜੋਗੀ ਥਾਂ ਕਿਤੇ।
ਮੈਂ ਮੰਨਦਾ, ਪਰ ਉੱਥੇ ਕਿਤੇ ਇਹਨੂੰ ਉੱਥੇ ਟਿਕਾਣਾ ਜਿੱਥੇ ਤੁਸੀਂ ਬੈਠੇ ਨਾ, ਉੱਥੇ ਖਾਲੀ ਜਗ੍ਹਾ 'ਚ ਬੈਠੇ, ਉੱਥੇ ਵੱਢ ਕੇ ਪੱਠੇ ਉੱਥੇ ਲੈ ਸੁੱਟੋ। ਹਾਂ, ਇਹਨੂੰ ਧਿਆਨ ਕੰਟਰੋਲ ਕਰੋ, ਫਿਰ ਮੁੜ ਕੇ ਨਾ ਆਖਿਓ ਵੀ ਸਾਡਾ ਇਹ ਆਏ ਸਰਦਾਰ ਸਾਡੇ ਨਾਲ ਧੱਕਾ ਕਰਦੇ ਆ। ਅਸੀਂ ਧੱਕਾ ਕਰਨ ਵਾਲੇ ਬੰਦੇ ਨਹੀਂ।
ਡੰਗਰ ਪਿਛਾਂਹ ਮੋੜੋ, ਉਧਰ ਨਹਿਰ ਤੇ ਖੜਦੇ ਤੁਸੀਂ। ਮੈਂ ਨਹਿਰ ਤੇ ਨਹੀਂ ਖੜਦਾ, ਪਿੰਡਾਂ ਵਾਲੇ ਡੱਕਣ ਨਾ ਡੱਕਣ ਮੈਨੂੰ ਕੋਈ, ਮੈਂ ਨਹਿਰ ਤੇ ਡੰਗਰ ਚੜ੍ਹਨ
ਉਧਰੋਂ ਕੱਢ ਲਾ।
ਪੁਲਿਸ ਵਾਲੇ ਫੇਰ ਖਲੋਤੇ ਫੇਰ।
ਮੈਂ ਨਹਿਰ ਤੇ ਨਹੀਂ ਡੰਗਰ ਚੜ੍ਹਨ ਦੇਣੇ, ਤੈਨੂੰ ਦੱਸਾਂ ਗੱਲ। ਪਿੰਡ ਵਾਲਿਆਂ ਦੀ ਵੀ ਜ਼ਿੰਮੇਵਾਰੀ ਬਣਦੀ, ਪਿੰਡ ਵਾਲੇ ਵੀ ਰੋਕਣ, ਸਾਡੀ ਕੱਲਿਆਂ ਦੀ ਥੋੜ੍ਹਾ ਜ਼ਿੰਮੇਵਾਰੀ ਬਣਦੀ ਆ। ਜੱਟ ਸਾਹਿਬ,
ਥੋੜ੍ਹਾ ਧਿਆਨ ਰੱਖਿਆ ਕਰੋ ਵੀਰ, ਮੈਂ ਕਿੱਥੋਂ ਆਇਆ ਵਾਂ ਤੇ ਥੋੜ੍ਹਾ ਆਪ ਹੀ ਰੱਖੋ। ਵੇਖ ਕਿੰਨੇ, ਸਿਰਫ ਇਹ ਆਪਾਂ ਇਹਨਾਂ ਦੇ ਦੁਸ਼ਮਣ ਨਹੀਂ ਹੈਗੇ, ਹਨਾ, ਦੁਸ਼ਮਣ ਨਹੀਂ ਆ, ਪਰ ਇਹਨਾਂ ਕੋਲ ਡੰਗਰ ਹੀ ਇਹੋ ਕਿੰਨੇ ਜਣੇ ਤੇ ਉਹ ਕੱਲਾ ਵਾ ਤੇ ਕੀ ਕਰਨ ਨੂੰ, ਇੱਥੇ ਕੰਟਰੋਲ ਨਹੀਂ ਹੋਣਾ ਇਹਦੇ ਕੋਲ ਕੱਲੇ ਕੋਲ ਵਿਚਾਰੇ ਕੋਲ, ਹਨਾ। ਪਰ ਆਪਾਂ ਇਹਨਾਂ ਦੇ ਦੁਸ਼ਮਣ ਨਹੀਂ, ਪਰ ਇਹਨਾਂ ਨੂੰ ਥੋੜ੍ਹਾ ਜਿਹਾ ਇਹ ਵੀ ਜਾਗਰੂਕ ਹੋਵੇ ਥੋੜ੍ਹਾ ਜਿਹਾ, ਨੁਕਸਾਨ ਬੜਾ ਕਰਨਾ। ਇੰਨਾ ਬੂਟਾ ਲੱਗ ਗਿਆ, ਹਜ਼ਾਰਾਂ ਬੂਟਾ ਲਾਤਾ ਤੇ ਨੁਕਸਾਨ ਹੋਣ ਡਿਆ, ਤੇ ਕੀ ਫਾਇਦਾ ਸਾਡੀ ਮਿਹਨਤ ਦਾ ਜਿਹੜਾ।